ਅੱਜ ਆ ਪ੍ਰਵਾਸੀਆਂ ਤੇ ਸਾਰੇ ਭਾਈਚਾਰੇ ਖੜ੍ਹ ਗਏ, ਹਿੰਦੂ ਭਾਈਚਾਰਾ ਵੀ ਖੜ੍ਹ ਗਿਆ ਤੁਹਾਡੇ ਨਾਲ ਵੀ ਇਹਨਾਂ ਨੂੰ ਇੱਥੋਂ ਕੱਢੋ ਇਹਨਾਂ ਨੂੰ। ਅੱਜ ਜਿਹੜਾ ਐਸਸੀ ਭਾਈਚਾਰਾ ਉਹ ਵੀ ਖੜ੍ਹ ਗਿਆ ਨਾਲ ਵੀ ਕੱਢੋ ਇਹਨਾਂ ਨੂੰ ਸਾਰੇ। ਅੱਜ ਮੈਂ ਕਹਾਂਗਾ ਕੌਣ ਖੜ੍ਹੇ ਆ ਉਧਰਲੇ ਪੱਖ 'ਚ? ਸ਼ਿਵ ਸੈਨਾ ਖੜ੍ਹੀ ਹੈ ਵੀ ਅਸੀਂ ਨਹੀਂ ਨਿਕਲਣ ਦੇਣੇ। ਹੈ ਜੀ, ਅੱਜ ਕੌਣ ਖੜ੍ਹੇ ਨੇ?
ਤਾਂ ਲੱਗਦਾ ਹੋਣਾ ਉਹਨਾਂ ਨੂੰ ਕੋਈ ਸੀਰੀਅਸ ਲੈਂਦਾ?
ਵਾਲੇ ਖੜ੍ਹੇ ਨੇ।
ਜਿਹੜੇ ਇਹਨਾਂ ਦੇ ਆਗੂ ਉਹਨਾਂ ਨੂੰ ਕੋਈ ਸੀਰੀਅਸ ਲੈਂਦਾ? ਲੁਧਿਆਣੇ ਵਾਲਾ ਇੱਕ, ਮੈਨੂੰ ਨਾਮ ਨਹੀਂ ਉਹਦਾ ਪਤਾ, ਉਹ ਕਿਸ ਤਰ੍ਹਾਂ ਦੇ ਬੋਲਦੇ, "मैं शेर हूँ, मैं ऐसा हूँ, मैं वैसा हूँ।" ਤੁਹਾਨੂੰ ਲੱਗਦਾ ਕਿ ਉਹਨਾਂ ਦੇ ਬਿਆਨਾਂ ਨੂੰ ਕੋਈ ਸੀਰੀਅਸ, ਕੋਈ ਗੰਭੀਰਤਾ ਨਾਲ ਲੈਂਦਾ ਹੋਊਗਾ?
ਦੇਖੋ, ਉਹ ਜਿਹੜੇ ਇਦਾਂ ਦੇ ਹੈਗੇ ਨਾ, ਜਿਹੜਾ ਕਹਿੰਦਾ ਮੈਂ ਲਾਇਨ ਆ, ਹਨਾ, ਉਹ ਗੰਜਾ ਜਿਹਾ, ਉਹ ਕਹਿੰਦਾ ਵੀ ਮੈਂ ਨਾਲ ਖੜ੍ਹਾ ਹਾਂ। ਮੈਂ ਇਹ ਕਹਾਂ ਵੀ ਇਹ ਅੱਜ ਉਸ ਗੰਜੇ ਨਾਲ ਰਲ ਗਏ ਨੇ ਇਹ ਆ ਸਾਡੇ ਉਗਰਾਹਾਂ ਸਾਹਿਬ, ਅੱਜ ਉਸ ਜਿਹੜੇ ਦੀਪ ਸਿੰਘ ਵਾਲਾ, ਰਾਜੇਵਾਲ ਸਾਹਿਬ, ਅੱਜ ਉਹਨਾਂ ਨਾਲ ਰਲ ਗਏ ਨੇ। ਇੱਥੋਂ ਵੀ ਕਿਹਾ, ਜਿਹੜਾ ਸ਼ਿਵ ਸੈਨਾ ਦਾ ਆਗੂ ਆ ਹੁਸ਼ਿਆਰਪੁਰ ਤੋਂ ਰਾਣਾ, ਉਹ ਵੀ ਕਹਿੰਦਾ ਵੀ ਅਸੀਂ ਪ੍ਰਵਾਸੀਆਂ ਨਾਲ ਖੜ੍ਹੇ ਆ, ਉਹਦਾ ਬਿਆਨ ਆਇਆ। ਤੇ ਇਹਦਾ ਮਤਲਬ ਕੀ ਹੋਇਆ ਵੀ ਸ਼ਿਵ ਸੈਨਾ ਦੀ ਪਾਲਿਸੀ, ਆਰਐਸਐਸ ਦੀ ਪਾਲਿਸੀ ਔਰ ਬੀਜੇਪੀ ਦੀ ਪਾਲਿਸੀ, ਕੇਂਦਰੀ ਜਿਹੜੀਆਂ ਏਜੰਸੀਆਂ ਦੀ ਪਾਲਿਸੀ, ਉਹਦੇ ਨਾਲ ਖੜ੍ਹ ਗਏ ਅੱਜ ਜੋਗਿੰਦਰ ਸਿੰਘ ਉਗਰਾਹਾਂ, ਉਹਦੇ ਨਾਲ ਖੜ੍ਹ ਗਏ ਅੱਜ ਇਹ ਜਿਹੜੇ।
ਸ਼ਿਵ ਸੈਨਾ ਵਾਲਿਆਂ ਨੂੰ ਆਪਣਾ ਯਾਦ ਕਰਨਾ ਚਾਹੀਦਾ ਨਾ, ਉਹ ਮਰਾਠਿਆਂ ਨੇ ਕਿਵੇਂ ਦੌੜਾਏ ਸੀਗੇ ਉੱਥੋਂ, ਜਦੋਂ ਉਹ ਬਾਲ ਠਾਕਰੇ ਤੇ ਊਧਵ ਠਾਕਰੇ ਸ਼ਾਇਦ ਇੱਕ ਹੋ ਗਏ ਸੀਗੇ ਪ੍ਰਵਾਸੀਆਂ ਨੂੰ ਉੱਥੋਂ ਬਾਹਰ ਕੱਢਣ ਲਈ ਆਪਣੀ ਸਟੇਟ ਦੇ ਵਿੱਚੋਂ।
ਹਾਂ, ਬਿਲਕੁਲ, ਬਿਲਕੁਲ। ਉੱਥੇ ਜਿਹੜਾ ਨਾ ਜੀ ਊਧਵ ਠਾਕਰੇ ਆ ਤੇ ਉਹਦਾ ਇੱਕ ਛੋਟਾ ਭਾਈ ਹੈ, ਉਹਦੇ ਚਾਚੇ ਦਾ ਬੇਟਾ ਸ਼ਾਇਦ, ਉਹ ਦੋ ਪਾਰਟੀਆਂ ਉਹਨਾਂ ਨੇ ਬਣਾ ਲਈਆਂ ਸ਼ਿਵ ਸੈਨਾ ਦੀਆਂ। ਉਹ ਦੋਵਾਂ ਨੇ ਹੀ ਇਸ ਗੱਲ ਤੇ ਇਕੱਠੇ ਹੋ ਕੇ ਕਿਹਾ ਵੀ ਇੱਥੇ ਸਾਡੀ ਭਾਸ਼ਾ ਹੋਣੀ ਚਾਹੀਦੀ ਆ ਮਰਾਠਿਆਂ ਦੀ, ਮਰਾਠੀ ਭਾਸ਼ਾ ਚੱਲਣੀ ਚਾਹੀਦੀ ਆ ਮਹਾਰਾਸ਼ਟਰ ਦੇ ਵਿੱਚ। ਤੇ ਇੱਥੇ ਮਰਾਠਿਆਂ ਨੂੰ ਉਹਨੀ ਤਾਂ ਕੁੱਟ-ਕੁੱਟ ਕੱਢਿਆ। ਮੈਨੂੰ ਇੱਕ ਵੀ ਬੰਦਾ ਦਿਖਾਲ ਦੇਣ ਵੀ ਸਾਡਿਆਂ ਨੇ ਕੁੱਟਿਆ ਹੋਵੇ। ਕੋਈ ਜਿਹੜਾ ਬੰਦਾ ਕਸੂਰਵਾਰ ਹੋਊ, ਚੋਰ ਫੜਿਆ ਗਿਆ ਹੋਊ, ਉਹ ਕੁੱਟਿਆ ਹੋਊ, ਕਿਸੇ ਨਾਲ ਬਦਤਮੀਜ਼ੀ ਕਰਦਾ ਫੜਿਆ ਹੋਊ, ਉਹ ਕੁੱਟਿਆ ਹੋਊ। ਆਮ ਕਿਸੇ ਰੇਹੜੀ ਵਾਲਾ ਕਹਿ ਦੇਵੇ ਕਿ ਇਹਨੂੰ ਹੱਥ ਲਾਇਆ, ਉਹਨੂੰ ਉਹ ਕਹੇ ਕਾਕਾ ਰੇਹੜੀ ਲੈ ਕੇ ਆਪਣੀ ਪਰੇ ਚਲ ਜਾ, ਤੇ ਜੇ ਤੇਰੇ ਕੋਲ ਆਧਾਰ ਕਾਰਡ ਹੈ ਨਹੀਂ, ਤੇਰੇ ਕੋਲ ਪ੍ਰੂਫ ਹੈ ਨਹੀਂ। ਪੰਜਾਬ 'ਚ ਕਿਸੇ ਨੇ ਉਂਗਲ ਤੱਕ ਨਹੀਂ ਚੱਕੀ।